ਬਾਬਾ ਸਾਹਿਬ ਤੇਰੀ ਸੋਚ ਤੇ ਰਾਸ਼ਟਰੀਆ ਕ੍ਰਾਂਤੀ ਪਾਰਟੀ ਅੰਬੇਡਕਰ ਵੱਲੋਂ ਜਿਹੜਾ ਬਾਬਾ ਸਾਹਿਬ ਅੰਬੇਡਕਰ ਜੀ ਦੇ ਪਰਿਨਿਰਵਾਣ ਦਿਵਸ ਤੇ ਅੱਜ ਸਾਰੇ ਸਾਥੀਆਂ ਨੇ ਜਿਹੜਾ ਸਾਥ ਦਿੱਤਾ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਜੋ ਸਾਰੇ ਬਾਬਾ ਸਾਹਿਬ ਅੰਬੇਡਕਰ ਜੀ ਦੇ ਬੁੱਤ ਤੇ ਆਪਾਂ ਉਹਨਾਂ ਨੂੰ ਸ਼ਰਧਾਂਜਲੀ ਦਈਏ, ਤਾਂ ਜੋ ਬਾਬਾ ਸਾਹਿਬ ਦਾ ਮਿਸ਼ਨ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਅੱਗੇ ਵਧਾ ਸਕੀਏ ਤੇ
ਰਾਸ਼ਟਰੀ ਕ੍ਰਾਂਤੀ ਪਾਰਟੀ ਅੰਬੇਡਕਰ ਦੇ ਆਗੂ ਕਲਿਆਣ ਜੀ, ਇਹਨਾਂ ਕੋਲੋਂ ਜਾਣਨਾ ਚਾਹਾਂਗੇ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਛੇ ਦਸੰਬਰ ਉੱਨੀ ਸੌ ਛਪੰਜਾ ਨੂੰ ਸਾਡੇ ਕੋਲੋਂ ਜਿਹੜਾ ਸਦਾ ਲਈ ਰੁਖਸਤ ਹੋ ਗਏ, ਪਰ ਉਹਨਾਂ ਦਾ ਜਿਹੜਾ ਕਾਫਲਾ ਸੀ ਉਹ ਜਿਸ ਢੰਗ ਨਾਲ ਚੱਲਣਾ ਚਾਹੀਦਾ ਸੀ ਉਹ ਅੱਗੇ ਨਹੀਂ ਵਧ ਸਕਿਆ।
ਰਾਜ ਕੁਮਾਰ ਜੀ,
ਕੀ ਕਾਰਨ ਹੈ ਇਹਦੇ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਅੱਜ ਬਾਬਾ ਸਾਹਿਬ ਦਾ ਪ੍ਰੀਨਿਰਵਾਣ ਦਿਵਸ ਹੈ। ਮੈਂ ਆਪਣੀ ਰਾਸ਼ਟਰੀ ਕ੍ਰਾਂਤੀ ਪਾਰਟੀ ਅੰਬੇਡਕਰ ਦੇ ਵੱਲੋਂ ਸ਼ਰਧਾ ਦੇ ਫੁੱਲ ਅਰਪਣ ਭੇਟ ਕਰਦਾ। ਔਰ ਜਿੱਥੋਂ ਤੱਕ ਤੁਸੀਂ ਸਵਾਲ ਪੁੱਛਿਆ ਵੀ ਬਹੁਜਨ ਸਮਾਜ ਕਿਉਂ ਨਹੀਂ ਜਾਗਰੂਕ ਹੋਇਆ, ਇਹਦੇ ਪਿੱਛੇ ਕਾਰਨ ਜਿਹੜੇ ਸਾਡੇ ਵਿਰੋਧੀ ਹੈ, ਜਿਹੜੀਆਂ ਦੂਸਰੀਆਂ ਤਾਕਤਾਂ ਹੈ, ਉਹਨਾਂ ਨੇ ਸਾਨੂੰ ਹਮੇਸ਼ਾ ਹੀ ਸ਼ੋਸ਼ਣ ਕਰਕੇ, ਸਾਨੂੰ ਆਪਣੀਆਂ ਚਲਾਕੀਆਂ ਦੇ ਨਾਲ, ਸਾਨੂੰ ਆਪਣੇ ਸ਼ੜਯੰਤਰਾਂ ਦੇ ਨਾਲ ਸਾਨੂੰ ਉਹਨਾਂ ਨੇ ਇਗਨੋਰ ਕੀਤਾ ਔਰ ਸਾਨੂੰ ਦਬਾ ਕੇ ਰੱਖਿਆ। ਔਰ ਉਸ ਦੇ ਕਾਰਨ ਹੀ ਸਾਡੀਆਂ ਜਿਹੜੀਆਂ ਕਮਿਊਨਿਟੀਜ਼ ਹੈਗੀਆਂ, ਜਦ ਕਿ ਸਾਡੀਆਂ ਕਮਿਊਨਿਟੀ 'ਚ ਪਚਾਸੀ ਪਰਸੈਂਟ ਬਹੁਜਨ ਸਮਾਜ ਹੈ, ਉਹਨੂੰ ਪਚਾਸੀ ਪਰਸੈਂਟ ਨੂੰ ਉਹਨੇ ਪਚਾਸੀ ਹੀ ਹਿੱਸਿਆਂ ਦੇ ਵਿੱਚ ਵੰਡਿਆ। ਮੈਂ ਤਾਂ ਕਹੂੰਗਾ ਕਿ ਪਚਾਸੀ ਤੋਂ ਵੀ ਜ਼ਿਆਦਾ ਹਿੱਸਿਆਂ 'ਚ ਵੰਡਿਆ, ਤਾਂ ਕਿ ਅਸੀਂ ਇਕੱਠੇ ਹੋ ਕੇ ਆਪਣੇ ਹੱਕਾਂ ਦੇ ਲਈ ਜਾਗਰੂਕ ਹੋ ਕੇ ਉਹਨਾਂ ਦੀ ਡਿਮਾਂਡ ਨਾ ਕਰ ਸਕੀਏ। ਇਹੀ ਕਾਰਨ ਰਿਹਾ ਕਿ ਸਾਡੇ ਭੋਲੇ ਭਾਲੇ ਲੋਕਾਂ ਦੀ ਭੋਲੇਪਨ ਦਾ, ਗਰੀਬੀ ਦਾ ਤੇ ਅਨਪੜ੍ਹਤਾ ਦਾ ਨਜਾਇਜ਼ ਫਾਇਦਾ ਉਠਾ ਕੇ ਅੱਜ ਤੱਕ ਉਹਨਾਂ ਨੂੰ ਵੰਡਦੇ ਆ ਗਏ। ਉਣਹੱਤਰ ਸੌ ਤੋਂ ਵੀ ਉੱਪਰ ਉਹਨਾਂ ਨੇ ਕਾਸਟਾਂ ਦੇ ਵਿੱਚ ਵੰਡ ਦਿੱਤਾ ਬਹੁਜਨ ਸਮਾਜ ਨੂੰ, ਤਾਂ ਕਿ ਇਹ ਸਮਾਜ ਇਕੱਠੇ ਹੋ ਕੇ ਕਿਤੇ ਵਿਦਰੋਹ ਕਰਕੇ ਰਾਜ ਸੱਤਾ ਨਾ ਲੈ ਲੈਣ। ਇਸੇ ਕਰਕੇ ਸਾਡਾ ਸਮਾਜ ਪਿੱਛੇ ਹੈ। ਮੈਂ ਪੂਰੇ ਬਹੁਜਨ ਸਮਾਜ ਨੂੰ ਅੱਜ ਬਾਬਾ ਸਾਹਿਬ ਦੇ ਇਸ ਸਟੈਚੂ ਦੇ ਸਾਹਮਣੇ ਖੜ ਕੇ ਨਵਾਂ ਸ਼ਹਿਰ ਦੇ ਵਿਖੇ ਇਹ ਸਾਰੇ ਬਹੁਜਨ ਸਮਾਜ ਨੂੰ ਮੈਂ ਆਹਵਾਨ ਕਰਦਾ ਕਿ ਆਓ ਸਾਰੇ ਆਪਣੇ ਭਰਮ ਭੁਲੇਖੇ ਕੱਢ ਕੇ, ਆਪਣੇ ਵਿਤਕਰੇ ਕੱਢ ਕੇ, ਆਪਣੀਆਂ ਦੁਸ਼ਮਣੀਆਂ ਭੁਲਾ ਕੇ ਸਾਰੇ ਇੱਕ ਮੰਚ ਤੇ ਇਕੱਠੇ ਹੋਈਏ, ਤਾਂ ਕਿ ਅਸੀਂ ਆਪਣੇ ਸਮਾਜ ਦੇ ਵਿੱਚ, ਆਪਣੇ ਇਸ ਦੇਸ਼ ਦੇ ਵਿੱਚ ਆਪਣੇ ਮੁਤਾਬਕ ਰਾਜ ਲਿਆ ਸਕੀਏ ਤੇ ਸਾਰੇ ਹੀ ਇਕੱਠੇ ਹੋ ਕੇ ਸਾਰੇ ਬਹੁਜਨਾਂ ਦਾ ਅਸੀਂ ਭਲਾ ਕਰ ਸਕੀਏ। ਇਹਦੇ ਨਾਲ ਹੀ ਸਾਰਿਆਂ ਨੂੰ ਜੈ ਭੀਮ, ਜੈ ਭਾਰਤ।
ਅ, ਇਹਨਾਂ ਦੇ ਨਾਲ ਜੀ ਅਸੀਂ ਅ, ਰਾਸ਼ਟਰੀ ਪ੍ਰਧਾਨ ਹੰਸ ਜੀ, ਇਹਨਾਂ ਕੋਲੋਂ ਜਾਣਨਾ ਚਾਹਾਂਗੇ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ ਗਰੀਬੀ ਦੇ ਵਿੱਚ ਰਹਿ ਕੇ ਫਿਰ ਵੀ ਵਿਦੇਸ਼ਾਂ ਦੇ ਵਿੱਚ ਪੜ੍ਹਾਈ ਕੀਤੀ। ਉਹਨਾਂ ਨੇ ਦੱਸਤਾ ਕਿ ਗਰੀਬੀ ਦੇ ਵਿੱਚ ਰਹਿ ਕੇ ਵੀ ਅਸੀਂ ਜਿਹੜਾ ਅੱਗੇ ਵੱਧ ਸਕਦੇ ਹਾਂ, ਪੜ੍ਹ ਸਕਦੇ ਹਾਂ, ਪਰ ਸਾਡਾ ਸਮਾਜ ਜਿਹੜਾ ਉੱਥੇ ਦਾ ਉੱਥੇ ਖੜਾ, ਇਹ ਕਿਉਂ ਨਹੀਂ ਬਦਲ ਸਕਿਆ?
ਪਹਿਲਾਂ ਤਾਂ ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ। ਅੱਜ ਬਾਬਾ ਸਾਹਿਬ ਦੇ ਪ੍ਰੀਨਿਰਵਾਣ ਦਿਵਸ ਤੇ ਛੇ ਦਸੰਬਰ ਨੂੰ ਜਿਹੜੀ ਰਾਸ਼ਟਰੀ ਕ੍ਰਾਂਤੀ ਪਾਰਟੀ ਅੰਬੇਡਕਰ ਵੱਲੋਂ ਜਿਹੜੀ ਬਾਈਕ ਰੈਲੀ ਜਿਹੜੀ ਬੰਗਿਆਂ ਤੋਂ ਸ਼ੁਰੂ ਕਰਕੇ ਅੱਜ ਨਵਾਂ ਸ਼ਹਿਰ ਦੇ ਵਿੱਚ ਬਾਬਾ ਸਾਹਿਬ ਦੇ ਸਟੈਚੂ ਤੇ ਆ ਕੇ ਜਿਹੜੀ ਸਮਰਪਿਤ ਹੋਈ ਆ, ਮੈਂ ਦੱਸਣਾ ਚਾਹੁੰਦਾ, ਜਿਹੜਾ ਤੁਸੀਂ ਕੁਐਸਚਨ ਕੀਤਾ, ਇਹ ਜਿਹੜਾ ਕਾਫਲਾ ਨਾ, ਇਹ ਹੌਲੀ ਹੌਲੀ ਜਿਹੜਾ ਅੱਗੇ ਨੂੰ ਵਧਣਾ ਸ਼ੁਰੂ ਹੋ ਗਿਆ। ਤੁਸੀਂ ਦੇਖਿਆ ਹੋਣਾ ਕਾਫੀ ਦਿਨਾਂ ਤੋਂ, ਕੁਛ ਕਾਫੀ ਪਿਛਲੇ ਸਮੇਂ ਤੋਂ, ਕਾਫੀ ਲੰਬੇ ਸਮੇਂ ਤੋਂ ਇੱਕ ਐਜੂਕੇਸ਼ਨ ਵੱਲ ਨੂੰ ਜਿਹੜਾ ਨਵਾਂ ਯੂਥ ਵਾ, ਜਿਹੜਾ ਯੂਥ ਅੱਜ ਸਾਡੀਆਂ ਧੀਆਂ ਵਾ, ਜਿਹੜੀਆਂ ਬੱਚੀਆਂ ਵਾ, ਬੇਟੀਆਂ ਵਾ ਸਾਡੀਆਂ, ਸਭ ਤੋਂ ਜ਼ਿਆਦਾ ਉਹਨਾਂ ਦਾ ਬੜਾਵਾ ਜਿਹੜਾ ਐਜੂਕੇਸ਼ਨ ਵੱਲ ਨੂੰ ਹੋਇਆ। ਮੈਂ ਸਮਝਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਅੱਜ ਯੂਥ ਨੇ ਅੱਜ ਇਸ ਬਾਈਕ ਰੈਲੀ ਦੇ ਵਿੱਚ ਬਹੁਤ ਭਰਵਾਂ ਹੁੰਗਾਰਾ ਦਿੱਤਾ, ਇੱਥੋਂ ਜ਼ਾਹਿਰ ਹੁੰਦਾ ਵੀ ਇਹ ਬਾਬਾ ਸਾਹਿਬ ਦੀ ਜਿਹੜੀ ਸੋਚ ਨੂੰ, ਜਿਹੜਾ ਉਹਨਾਂ ਦੀ ਵਿਚਾਰਧਾਰਾ ਵਾ, ਉੱਤੇ ਚੱਲਣ ਨੂੰ ਇਹਨਾਂ ਦੇ ਘਰਾਂ ਦੇ ਵਿੱਚ ਅੱਜ ਉਹ ਦੀਵੇ ਜਲ ਚੁੱਕੇ ਆ, ਜਿੱਥੇ ਜੋ ਬਾਬਾ ਸਾਹਿਬ ਦੀ ਸੋਚ ਸੀ। ਬਾਬਾ ਸਾਹਿਬ ਉਸ ਟਾਈਮ ਉਸ ਗਰੀਬੀ 'ਚ ਪੜ੍ਹੇ ਜਿਸ ਵੇਲੇ ਉਹਨਾਂ ਨੂੰ ਸਾਨੂੰ ਸਕੂਲ ਦੇ ਅੰਦਰ ਵੜਨ ਦਾ ਅਧਿਕਾਰ ਨਹੀਂ ਸੀ, ਪਰ ਫਿਰ ਵੀ ਉਹਨਾਂ ਨੇ ਇਹ ਸਾਬਤ ਕਰਤਾ, ਇਸ ਭਾਰਤ ਦੇਸ਼ ਦੀ ਸ਼ਾਨ ਬਣਾਈ, ਇਸ ਦੇਸ਼ ਦਾ ਸੰਵਿਧਾਨ ਲਿਖਿਆ ਦੋ ਸਾਲ ਗਿਆਰਾਂ ਮਹੀਨੇ ਅਠਾਰਾਂ ਦਿਨ ਲਾ ਕੇ। ਔਰ ਮੈਂ ਸਮਝਦਾ ਵੀ ਮੇਰੀ ਆਉਣ ਵਾਲੀ ਜਿਹੜੀ ਨਵੀਂ ਪੀੜ੍ਹੀ ਆ, ਉਹ ਬਾਬਾ ਸਾਹਿਬ ਦੀ ਸੋਚ ਨੂੰ ਦਿਨ ਬ ਦਿਨ ਜਿਹੜੀ ਆ ਆਪਣੇ ਅੰਦਰ ਵਿਚਾਰਾਂ ਰਾਹੀਂ, ਉਹਨਾਂ ਦੀ ਸਿੱਖਿਆ ਰਾਹੀਂ ਆਪਣੇ ਅੰਦਰ ਜਿਹੜੀ ਪ੍ਰਵੇਸ਼ ਕਰ ਰਹੀ ਆ। ਆਉਣ ਵਾਲੇ ਲੰਬੇ ਸਮੇਂ ਤੋਂ ਜਿਹੜਾ ਜਿਹੜੀ ਕਮੀ ਰਹਿ ਗਈ ਆ, ਉਹ ਆਉਣ ਵਾਲੇ ਸਮੇਂ ਦੇ ਵਿੱਚ ਜ਼ਰੂਰ ਪੂਰੀ ਕੀਤੀ ਜਾਵੇਗੀ।
ਬਾਬਾ ਸਾਹਿਬ ਨੇ ਕਿਹਾ ਸੀ ਪੜ੍ਹੋ, ਜੁੜੋ, ਸੰਘਰਸ਼ ਕਰੋ। ਉਸ ਮਿਸ਼ਨ ਨੂੰ ਅੱਗੇ ਅਪਣਾਉਣ ਦੇ ਲਈ ਆਪਾਂ ਨੂੰ ਕੀ ਕਰਨਾ ਚਾਹੀਦਾ?
ਦੇਖੋ, ਬਾਬਾ ਸਾਹਿਬ ਨੇ ਕਿਹਾ ਪੜ੍ਹੋ, ਜੁੜੋ, ਸੰਘਰਸ਼ ਕਰੋ। ਉਹਨਾਂ ਨੇ ਇੱਕ ਗੱਲ ਇਹ ਵੀ ਨਾਲ ਕਹੀ ਸੀਗੀ, ਪੜ੍ਹੋ ਔਰ ਜੁੜੋ ਔਰ ਨਾਲ ਜਿਹੜੇ ਜਿਹੜੀ ਐਜੂਕੇਸ਼ਨ ਜਾਂ ਨੌਲੇਜ ਜਿਹੜੀ ਤੁਹਾਡੇ ਅੰਦਰ ਆ, ਉਹ ਆਪਣੇ ਸਮਾਜ ਤੱਕ ਵੀ ਜ਼ਰੂਰ ਲਿਜਾਓ, ਕਿਉਂਕਿ ਕੱਲ ਪੜ੍ਹੋ ਨਾ ਨਹੀਂ, ਪੜ੍ਹਾਉਣ ਨਾਲ ਵੀ ਸਾਨੂੰ ਫਰਕ ਪੈਣਾ ਵਾ। ਜੇ ਮੰਨ ਲਓ ਮੈਂ ਐਜੂਕੇਸ਼ਨ ਹੈ, ਐਜੂਕੇਟਡ ਹੋ ਸਕਦਾ, ਤਾਂ ਮੇਰੇ ਨਾਲ ਜੇ ਕੋਈ ਹੋਰ ਖੜਾ ਵਾ ਤਾਂ ਮੇਰਾ ਫਰਜ਼ ਬਣਦਾ ਉਸ ਆਪਣੇ ਭਾਈਚਾਰੇ ਨੂੰ ਵੀ ਨਾਲ ਐਜੂਕੇਟਡ ਕੀਤਾ ਜਾਵੇ, ਤਾਂ ਹੀ ਉਹਨਾਂ ਦਾ ਸੁਪਨਾ ਜਿਹੜਾ ਪੂਰਾ ਹੋ ਸਕਦਾ ਹੈ।
ਠੀਕ।
ਧੰਨਵਾਦ। ਜੈ।
ਅਹ ਲਾਰੈਂਸ ਚੌਧਰੀ ਸਾਡੇ ਬੜੇ ਪੁਰਾਣੇ ਅਜੀਜ਼ ਹੈ, ਸਾਡੇ ਦੋਸਤ ਹੈ, ਇਹਨਾਂ ਕੋਲੋਂ ਵੀ ਜਾਣਨਾ ਚਾਹਾਂਗੇ ਕਿ ਤੁਸੀਂ ਲੰਬੇ ਸਮੇਂ ਤੋਂ ਬਾਬਾ ਸਾਹਿਬ ਦੇ ਮਿਸ਼ਨ ਦੇ ਨਾਲ ਜੁੜੇ ਹੋਏ ਹੋ, ਕੀ ਸਮਾਜ ਨੂੰ ਉਹਨਾਂ ਦਾ ਮਿਸ਼ਨ ਦਾ ਕਾਫਲਾ ਅੱਗੇ ਲਿਜਾਣ ਦੇ ਲਈ ਹੁਣ ਆਪਾਂ ਨੂੰ, ਕਿਉਂਕਿ ਜਿਹੜੇ ਪਿਛਲੇ ਕਾਫਲੇ ਸੀ ਉਹ ਅੱਗੇ ਉਹ ਬ੍ਰੇਕ ਲੱਗ ਗਏ, ਉਹ ਉਹ ਬਾਬਾ ਸਾਹਿਬ ਦਾ ਮਿਸ਼ਨ ਅੱਗੇ ਨਹੀਂ ਵੱਧ ਸਕਿਆ, ਹੁਣ ਆਪਾਂ ਨੂੰ ਨਵੇਂ ਸਿਰੇ ਤੋਂ ਜਿਹੜੀ ਆ ਉਹ ਯੋਜਨਾ ਤਿਆਰ ਕਰਨੀ, ਕੀ ਕਰਨਾ?
ਅ, ਸਭ ਤੋਂ ਪਹਿਲਾਂ ਤੇ ਮੈਂ ਅ, ਅੱਜ ਦੇ ਜੋ ਪ੍ਰੀਨਿਰਮਾਣ ਦਿਵਸ ਦੇ ਮੌਕੇ ਤੇ ਰਾਸ਼ਟਰੀ ਕ੍ਰਾਂਤੀ ਪਾਰਟੀ ਵੱਲੋਂ ਜਿਹੜੀ ਬਾਈਕ ਰੈਲੀ ਬਾਬਾ ਸਾਹਿਬ ਨੂੰ ਸਮਰਪਿਤ ਕੱਢੀ ਗਈ, ਮੈਂ ਉਸ ਮੌਕੇ ਤੇ ਰਾਸ਼ਟਰੀ ਕ੍ਰਾਂਤੀ ਪਾਰਟੀ ਨੂੰ ਮੁਬਾਰਕਬਾਦ ਦਿੰਦਾ ਕਿ ਉਹਨਾਂ ਦਾ ਇੱਕ ਜਿਹੜਾ ਇਨੀਸ਼ੀਏਟਿਵ ਆ, ਅੱਜ ਦਾ ਜਿਹੜਾ ਉਹਨਾਂ ਦਾ ਉਪਰਾਲਾ ਆ, ਬਹੁਤ ਸ਼ਲਾਘਾਯੋਗ ਆ। ਤੇ ਮੈਂ ਇਸ ਪ੍ਰੀਨਿਰਮਾਣ ਦਿਵਸ ਮੌਕੇ ਤੇ ਬਾਬਾ ਸਾਹਿਬ ਨੂੰ, ਭਾਰਤ ਰਤਨ ਬਾਬਾ ਸਾਹਿਬ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਔਰ ਸਮੂਹ ਦੇਸ਼ ਵਾਸੀਆਂ ਨੂੰ ਅੱਜ ਇਸ ਦਿਨ ਦੀ ਮੁਬਾਰਕਬਾਦ ਦਿੰਦਾ। ਔਰ ਜਿਹੜਾ ਤੁਹਾਡਾ ਇਹ ਸਵਾਲ ਹੈ ਕਿ ਜਿਹੜੀ ਬ੍ਰੇਕ ਲੱਗ ਗਈ, ਉਹਦੇ ਕਾਰਨ ਜਿਹੜੇ ਆ ਸਾਡੇ ਤੋਂ ਪਹਿਲਾਂ ਰਾਸ਼ਟਰੀ ਪ੍ਰਧਾਨ ਜੀ ਨੇ, ਪੰਜਾਬ ਪ੍ਰਧਾਨ ਜੀ ਨੇ ਵੀ ਦੱਸ ਦਿੱਤਾ ਆ ਕਿ, ਪਰ ਇੱਥੇ ਇੱਕ ਗੱਲ ਅੱਜ ਮੈਂ ਮੈਨੂੰ ਦੱਸਦੇ ਹੋਏ ਖੁਸ਼ੀ ਹੋ ਰਹੀ ਕਿ ਮੈਂ ਕਦੇ ਵੀ ਮਾਨਯੋਗ ਸੁਪਰੀਮ ਕੋਰਟ ਦੇ ਚੀਫ ਜਸਟਿਸ ਨੂੰ ਕਦੇ ਸੰਵਿਧਾਨ ਦੇ ਬਾਰੇ ਪਬਲਿਕਲੀ ਬੋਲਦੇ ਨਹੀਂ ਦੇਖਿਆ, ਲੇਕਿਨ ਜਿਸ ਦਿਨ ਸੰਵਿਧਾਨ ਦਿਵਸ ਸੀ, ਸਾਡੀ ਮਾਨਯੋਗ ਸੁਪਰੀਮ ਕੋਰਟ ਦੇ ਚੀਫ ਜਸਟਿਸ ਡੀ ਵਾਈ ਚੰਦਰਚੂੜ ਜੀ ਨੇ ਟਵੀਟ ਕੀਤਾ ਕਿ ਸੰਵਿਧਾਨ ਉਹਨਾਂ ਲੋਕਾਂ ਦੀ ਵੀ ਰੱਖਿਆ ਕਰਦਾ ਜਿਹੜੇ ਉਹਦੇ ਨਾਲ ਨਫ਼ਰਤ ਕਰਦੇ ਨੇ। ਉਸ ਟਵੀਟ ਦੇ ਵਿੱਚ ਬਹੁਤ ਕੁਝ ਆ, ਬਹੁਤ ਇਸ਼ਾਰੇ ਨੇ ਉਹਨਾਂ ਲੋਕਾਂ ਵੱਲ ਇਸ਼ਾਰਾ ਜਿਨ੍ਹਾਂ ਨੇ ਬਾਬਾ ਸਾਹਿਬ ਦੇ ਸੰਵਿਧਾਨ ਦੇ ਤਹਿਤ ਪਾਰਲੀਮੈਂਟ ਦਾ ਤਾਂ ਗਠਨ ਕਰ ਲਿਆ, ਪਾਰਲੀਮੈਂਟ ਦੇ ਵਿੱਚ ਪਹੁੰਚ ਗਏ, ਪਰ ਪਾਰਲੀਮੈਂਟ ਦੇ ਵਿੱਚ ਪਹੁੰਚਣ ਤੋਂ ਬਾਅਦ ਬਾਬਾ ਸਾਹਿਬ ਦਾ ਸਤਿਕਾਰ ਨਹੀਂ ਕੀਤਾ। ਬਾਬਾ ਸਾਹਿਬ ਦੀ ਜਿਹੜੀ ਵਿਚਾਰਧਾਰਾ ਸੀ ਕਿ ਦੱਬੇ ਕੁਚਲੇ ਸ਼ੋਸ਼ਿਤ ਲੋਕਾਂ ਨੂੰ ਉਹ ਸਾਰੇ ਅਵਸਰ ਮਿਲਣੇ ਚਾਹੀਦੇ ਆ ਜਿਹੜੇ ਉਹਨਾਂ ਨੂੰ ਸਦੀਆਂ ਤੱਕ ਨਹੀਂ ਮਿਲੇ, ਉਹਨਾਂ ਨੂੰ ਗੁਲਾਮ ਬਣਾ ਕੇ ਰੱਖਿਆ, ਉਹਨਾਂ ਦੇ ਮੂੰਹਾਂ ਤੇ ਕੁੱਜੇ, ਪਿੱਛੇ ਉਹਨਾਂ ਦੇ ਜਿਹੜੇ ਝਾੜੂ ਬੰਨ੍ਹ ਕੇ ਰੱਖੇ ਤੇ ਪਰਛਾਵਾਂ ਤੱਕ ਨਹੀਂ ਲੋਕ ਲੈਂਦੇ ਸੀ। ਤੇ ਬਾਬਾ ਸਾਹਿਬ ਨੇ ਤਾਂ ਇਹ ਸੁਪਨਾ ਲਿਆ ਸੀ ਕਿ ਉਹਨਾਂ ਲੋਕਾਂ ਨੂੰ ਉਹਨਾਂ ਪਵਿੱਤਰ ਮੰਦਰਾਂ 'ਚ, ਸ- ਪਾਰਲੀਮੈਂਟ ਦੇ ਵਿੱਚ ਤੇ ਵਿਧਾਨ ਸਭਾ ਦੇ ਵਿੱਚ ਪਹੁੰਚਾਇਆ ਜਾਵੇ ਤਾਂ ਕਿ ਲੋਕ ਜਿਹੜੇ ਆ ਦੱਬੇ ਕੁਚਲੇ ਬਰਾਬਰ ਹੋ ਸਕਣ। ਸੋ ਇਸ ਕਰਕੇ ਮੈਂ ਅਸੀਂ ਜਿੰਨੇ ਅੱਜ ਬਾਬਾ ਸਾਹਿਬ ਦੇ ਪ੍ਰੀਨਿਰਮਾਣ ਦਿਵਸ ਤੇ ਇਕੱਠੇ ਹੋਏ ਆ, ਮਾਨਯੋਗ ਸੁਪਰੀਮ ਕੋਰਟ ਦੇ ਚੀਫ ਜਸਟਿਸ ਜੀ ਨੂੰ ਵੀ ਅਸੀਂ ਉਹਨਾਂ ਦਾ ਅਸੀਂ ਐਪਰੀਸ਼ੀਏਟ ਕਰਦੇ ਕਿ ਉਹਨਾਂ ਨੇ ਇੱਕ ਬੜਾ ਵੱਡਾ ਟਵੀਟ ਕਰਕੇ ਹਕੂਮਤਾਂ ਨੂੰ ਦੱਸ ਦਿੱਤਾ ਕਿ ਨਫ਼ਰਤ ਕਰਨ ਵਾਲਿਆਂ ਲਈ ਵੀ ਬਾਬਾ ਸਾਹਿਬ ਬਰਾਬਰ ਦੇ ਹੱਕਦਾਰ ਨੇ। ਸੋ ਅਸੀਂ ਅੱਜ ਇਸ ਮੌਕੇ ਤੇ ਸਾਡੇ ਇੰਨਾ ਕਰਨ ਦੇ ਨਾਲ ਬਾਬਾ ਸਾਹਿਬ ਦਾ ਕਾਫਲਾ ਅੱਗੇ ਨਹੀਂ ਵਧੇਗਾ, ਲੇਕਿਨ ਉਹ ਸਰਕਾਰਾਂ ਜਿਹੜੀਆਂ ਸੰਵਿਧਾਨ ਦੇ ਤਹਿਤ ਸਹੁੰ ਚੱਕ ਕੇ ਮੰਤਰੀ, ਪੀਐਮ, ਸੀਐਮ ਬਣੇ ਨੇ, ਉਹਨਾਂ ਦਾ ਵੀ ਵੱਡਮੁੱਲਾ ਯੋਗਦਾਨ ਚਾਹੀਦਾ ਕਿ ਬਾਬਾ ਸਾਹਿਬ ਦੇ ਜਨਮ ਦਿਨ ਮੌਕੇ, ਬਾਬਾ ਸਾਹਿਬ ਦੇ ਸੰਵਿਧਾਨ ਦਿਵਸ ਮੌਕੇ ਔਰ ਅੱਜ ਪ੍ਰੀਨਿਰਵਾਣ ਦਿਵਸ ਮੌਕੇ ਵੱਡੇ ਪ੍ਰੋਗਰਾਮ ਉਲੀਕਣੇ ਚਾਹੀਦੇ ਨੇ ਸਰਕਾਰਾਂ ਨੂੰ। ਜੇ ਸਰਕਾਰਾਂ ਇਹ ਨਹੀਂ ਕਰਦੀਆਂ ਤੇ ਇਹ ਤੋਂ ਇਹ ਪਤਾ ਲੱਗਦਾ ਕਿ ਸਰਕਾਰਾਂ ਇਸ ਕਾਫਲੇ ਨੂੰ ਰੋਕ ਰਹੀਆਂ ਨੇ। ਸਰਕਾਰਾਂ ਬਾਬਾ ਸਾਹਿਬ ਦੀ ਸੋਚ ਨੂੰ ਅੱਗੇ ਨਹੀਂ ਵਧਾਉਣਾ ਚਾਹੁੰਦੀਆਂ, ਲੇਕਿਨ ਬਾਬਾ ਸਾਹਿਬ ਦੇ ਫੋਟੋ ਲਾ ਕੇ ਤੇ ਲੋਕਾਂ ਦੀਆਂ ਵੋਟਾਂ ਬਟੋਰਨੀਆਂ ਚਾਹੁੰਦੇ ਨੇ। ਅਸੀਂ ਅੱਜ ਉਹਨਾਂ ਤਮਾਮ ਲੀਡਰਾਂ ਨੂੰ ਅਪੀਲ ਕਰਦੇ ਹਾਂ ਕਿ ਜੇ ਤੁਸੀਂ ਸੰਵਿਧਾਨ ਦੇ ਤਹਿਤ ਹੀ ਸਹੁੰ ਖਾ ਕੇ, ਸੰਵਿਧਾਨ ਦੇ ਤਹਿਤ ਹੀ ਜਿਹੜਾ ਇਲੈਕਟੋਰਲ ਸਿਸਟਮ ਆ ਭਾਰਤ ਦਾ, ਉਹਦੇ ਤਹਿਤ ਤੁਸੀਂ ਵੋਟਾਂ ਲੈ ਕੇ ਅੱਗੇ ਗਏ, ਤੇ ਉਸ ਬਾਬਾ ਸਾਹਿਬ ਦੀ ਸੋਚ ਤੇ ਪਹਿਰਾ ਦੇਣਾ ਚਾਹੀਦਾ ਔਰ ਉਹਨਾਂ ਲੋਕਾਂ ਦੀ ਫੋਟੋ ਲਾ ਕੇ ਕੁਝ ਨਹੀਂ ਬਣਨਾ। ਤੇ ਫੋਟੋ ਲਾ ਦਿਓਗੇ ਦਫ਼ਤਰਾਂ ਦੇ ਵਿੱਚ, ਉਹਦੇ ਨਾਲ ਬਾਬਾ ਸਾਹਿਬ ਦੇ ਸੁਪਨੇ ਨਹੀਂ ਪੂਰੇ ਹੁੰਦੇ। ਇਹ ਸਰਕਾਰ ਦੇ ਵਿੱਚ ਬਾਬਾ ਸਾਹਿਬ ਦੇ ਸੁਪਨਿਆਂ ਨੂੰ ਤੋੜਨ ਦੇ ਲਈ ਜਿਹੜਾ ਜਿਹੜਾ ਐਸਸੀ ਕਮਿਸ਼ਨ ਆ, ਉਹਨੂੰ ਭੰਗ ਕਰਕੇ ਉਹਦੇ ਮੈਂਬਰਾਂ ਦੀ ਗਿਣਤੀ ਘਟਾ ਦਿੱਤੀ ਗਈ। ਦੂਸਰਾ, ਜਿਹੜਾ ਜਦੋਂ ਐਡਵੋਕੇਟ ਜਨਰਲਾਂ ਦੀ ਨਿਯੁਕਤੀ ਦਾ ਮਾਮਲਾ ਸੀ, ਉਸ ਵੇਲੇ ਉਹਨਾਂ ਨੂੰ ਇਹ ਕਹਿ ਕੇ ਸ਼ਰਮਿੰਦਾ ਕੀਤਾ ਗਿਆ ਕਿ ਜਿਹੜੇ ਐਸਸੀ ਜਿਹੜੇ ਵਕੀਲ ਨੇ ਜਾਂ ਐਡਵੋਕੇਟ ਜਨਰਲ ਬਣਨ ਦੇ ਯੋਗ ਨਹੀਂ, ਇਹਨਾਂ ਵਿੱਚ ਜਿਹੜੀ ਅਬਿਲਿਟੀ ਨਹੀਂ। ਵੈਰੀ ਸ਼ੇਮ ਕਿ ਤੁਸੀਂ ਇੱਕ ਪਾਸੇ ਤਾਂ ਬਾਬਾ ਸਾਹਿਬ ਦੀਆਂ ਫੋਟੋਆਂ ਲਾ ਰਹੇ, ਦੂਜੇ ਪਾਸੇ ਉਹਨਾਂ ਦੇ ਯੋਗ ਵਿਅਕਤੀਆਂ ਨੂੰ ਐਡਵੋਕੇਟ ਜਨਰਲ ਬਣਨ ਤੋਂ ਕਹਿ ਰਹੇ ਕਿ ਇਹਨਾਂ ਦੀ ਯੋਗਤਾ ਹੀ ਨਹੀਂ। ਵੈਰੀ ਸ਼ੇਮਫੁਲ ਗੱਲ ਹੈ ਇਹਨਾਂ ਸਰਕਾਰਾਂ ਲਈ ਕਿ ਤੁਸੀਂ ਸੰਵਿਧਾਨ ਦੇ ਤਹਿਤ ਉਹਨਾਂ ਲੋਕਾਂ ਦੀਆਂ ਵੋਟਾਂ ਲੈ ਕੇ ਹੀ ਜਿਹੜੇ ਬਾਬਾ ਸਾਹਿਬ ਦੀ ਸੋਚ ਤੇ ਪਹਿਰਾ ਦਿੰਦੇ ਆ ਤਾਂ ਤੁਸੀਂ ਪਹੁੰਚੇ ਆ, ਮੁੱਖ ਮੰਤਰੀ ਬਣੇ, ਮੰਤਰੀ ਬਣੇ, ਪਰ ਤੁਸੀਂ ਉਹਨਾਂ ਲੋਕਾਂ ਦੇ ਸ਼ੋਸ਼ਣ ਕਰ ਰਹੇ ਆ। ਪਰ ਅਸੀਂ ਅੱਜ ਇੱਥੇ ਮਹਿਸੂਸ ਕਰ ਰਹੇ ਆ, ਰਾਸ਼ਟਰੀ ਕ੍ਰਾਂਤੀ ਪਾਰਟੀ ਇਹ ਮਹਿਸੂਸ ਕਰ ਰਹੀ ਆ, ਜਿਹੜੀ ਕਿ ਅੱਜ ਅਗਵਾਈ ਕਰਨਾ ਚਾਹੁੰਦੀ ਆ ਐਸਸੀ ਸਮਾਜ ਦੀ ਔਰ ਤਮਾਮ ਉਹਨਾਂ ਲੋਕਾਂ ਦੀ ਜਿਹੜੇ ਸੰਵਿਧਾਨ ਨੂੰ, ਜਿਹੜੇ ਦੇਸ਼ ਨੂੰ ਪਿਆਰ ਕਰਦੇ। ਅਸੀਂ ਇਹ ਗੱਲ ਕਹਿ ਦੇਣੀ ਚਾਹੁੰਦੇ ਕਿ ਹੁਣ ਉਹ ਸਮਾਜ ਨਹੀਂ ਰਿਹਾ, ਹੁਣ ਇਹ ਸਮਾਜ ਗੁਲਾਮ ਨਹੀਂ ਆ। ਇਹ ਦੱਬੇ ਕੁਚਲੇ ਨਾਲ ਸਾਡੀਆਂ ਭੈਣਾਂ ਇਹ ਬਾਬਾ ਸਾਹਿਬ ਦੇ ਨਾਅਰੇ ਲਾ ਰਹੀਆਂ, ਬਾਬਾ ਸਾਹਿਬ ਦੀ ਸੋਚ ਤੇ ਪਹਿਰਾ ਦੇ ਰਹੇ। ਉਹ ਨਾਰੀ ਜਿਹਨੂੰ ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀ ਮਨੂਵਾਦ ਦੇ ਸਮੇਂ, ਅੱਜ ਉਹ ਔਰਤ ਜਿਹੜੀ ਆ, ਹਿੰਦੂ ਕੋਡ ਬਿੱਲ ਲਿਆਉਣ ਦੇ ਨਾਲ ਬਾਬਾ ਸਾਹਿਬ ਨੇ ਔਰਤ ਨੂੰ ਬਰਾਬਰ ਦਾ ਸਨਮਾਨ ਦਿੱਤਾ ਔਰ ਦੇਸ਼ ਦੀ ਪ੍ਰਧਾਨ ਮੰਤਰੀ ਵੀ ਔਰਤ ਬਣ ਚੁੱਕੀ, ਪਹਿਲੀ ਆਈਪੀਐਸ ਵੀ ਔਰਤ ਬਣ ਚੁੱਕੀ ਔਰ ਇਸ ਦੇਸ਼ ਦੀ ਜਿਹੜੀ ਵੱਡੀ ਜਿਹੜੀ ਸੰਵਿਧਾਨ ਸਭਾ, ਉਹਦੇ ਜਿਹੜੀ ਆ ਸਪੀਕਰ ਵੀ ਔਰਤ ਬਣ ਚੁੱਕੀ, ਤਾਂ ਰਾਸ਼ਟਰਪਤੀ ਵੀ ਸਾਡੀਆਂ ਭੈਣਾਂ ਬਣ ਚੁੱਕੀਆਂ ਨੇ। ਤਾਂ ਇਹ ਜਿਹੜਾ ਨਜ਼ਰੀਆ ਸਰਕਾਰਾਂ ਨੂੰ ਬਦਲਣਾ ਪਏਗਾ, ਨਹੀਂ ਤਾਂ ਲੋਕ ਆਉਂਦੇ ਸਮੇਂ 'ਚ ਬਾਬਾ ਸਾਹਿਬ ਦੇ ਸੰਵਿਧਾਨ ਨੂੰ ਅੱਗੇ ਲੈ ਕੇ ਚੱਲਣਗੇ ਤਾਂ ਇਹੋ ਜਿਹੇ ਮਨੂਵਾਦੀ ਸੋਚ ਰੱਖਣ ਵਾਲੇ ਲੋਕਾਂ ਨੂੰ ਭਾਰਤ ਦੀ ਸ਼ਕਤੀਆਂ ਤੋਂ, ਭਾਰਤ ਦੇ ਅਹੁਦਿਆਂ ਤੋਂ ਅਲੱਗ ਕਰ ਦੇਣਗੇ। Thank you very much.
ਸੋ ਇਹ ਸਨ ਰਾਸ਼ਟਰੀ ਕ੍ਰਾਂਤੀ ਪਾਰਟੀ ਦੇ ਆਗੂ, ਜਿਨ੍ਹਾਂ ਨੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਅ, ਪ੍ਰੀਨਿਰਵਾਣ ਦਿਵਸ ਤੇ ਆਪਣੇ ਵਿਚਾਰ ਦੱਸੇ ਆ। ਅੱਜ ਲਈ ਸਿਰਫ ਇੰਨਾ ਹੀ। ਹੁਣ ਮੈਨੂੰ ਨਵਾਂ ਸ਼ਹਿਰ ਤੋਂ ਪੱਤਰਕਾਰ ਗੁਰਬਖਸ਼ ਸਿੰਘ ਮਹੇਰ ਨੂੰ ਦਿਓ ਇਜਾਜ਼ਤ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਜਲਦ ਹਾਜ਼ਰ ਹੋਵਾਂਗੇ। ਤਦ ਤੱਕ ਲਈ J M seven Entertainment ਦੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।